ਕਿਸਾਨ ਭਰਾਵੋ, ਆਪਾਂ ਪੰਜਾਬੀ 'ਚ ਵੀਡੀਓ ਪਾਉਣੇ ਹੈਗੇ ਆ ਤੇ ਮੈਨੂੰ ਲੱਗਦਾ ਤੁਹਾਨੂੰ ਸਮਝ ਵੀ ਵਧੀਆ ਆ ਜਾਂਦੀਆਂ ਹੈਗੀਆਂ। ਕੱਲ ਨਾ ਇੱਕ ਮੈਂ ਹਿੰਦੀ ਚੈਨਲ ਦੀ ਵੀਡੀਓ ਦੇਖ ਰਿਹਾ ਸੀਗਾ ਤੇ ਉਹ ਕਹਿ ਰਹੇ ਆ ਕਿ ਡਾਕਰ ਵਾਹਣਾ ਦੇ ਵਿੱਚ ਸਲਫਰ ਦੀ ਬਹੁਤ ਘਾਟ ਆਉਂਦੀ ਹੈ, ਪਾਉਣੀ ਚਾਹੀਦੀ ਹੈ। ਦੇਖੋ ਜੀ, ਹਰੇਕ ਮਿੱਟੀ ਦੇ ਵਿੱਚ ਸਲਫਰ ਦੀ ਘਾਟ ਆ ਸਕਦੀ ਹੈ। ਸ਼ਾਇਦ ਇਸੇ ਕਰਕੇ ਹੀ ਇੰਡੀਆ ਦੀ ਸਰਕਾਰ ਆ ਜਿਹੜੀ, ਉਹ ਸਲਫਰ ਦੇ ਨਾਲ ਮਿਕਸ ਯੂਰੀਆ ਲੈ ਕੇ ਆ ਰਹੀ ਹੈ, ਗੋਲਡਨ ਯੂਰੀਆ ਲੈ ਕੇ ਆ ਰਹੀ ਹੈ। ਜੇਕਰ ਤੁਹਾਡੀਆਂ ਜ਼ਮੀਨਾਂ ਦੇ ਵਿੱਚ ਇਹਦੀ ਕਮੀ ਹੈਗੀ ਆ ਜਾਂ ਤੁਸੀਂ ਪਾਉਣਾ ਹੀ ਬੰਦ ਕੀਤਾ ਹੋਇਆ, ਤਾਂ ਕਣਕ ਦੀ ਫਸਲ ਜਾਂ ਸਰਦੀਆਂ ਦੀ ਕੋਈ ਵੀ ਫਸਲ ਆ ਜਿਹੜੀ, ਉਹ ਘਟ ਰਹੇ ਤਾਪਮਾਨ ਦੇ ਨਾਲ ਲੜਨ ਵਾਸਤੇ ਸਲਫਰ ਤੱਤ ਨੂੰ ਬਹੁਤ ਜ਼ਿਆਦਾ ਵਧੀਆ ਤਰੀਕੇ ਨਾਲ ਵਰਤਣਾ ਚਾਹੁੰਦੀ ਹੁੰਦੀ ਹੈ। ਜੇ ਉਹਨੂੰ ਨਹੀਂ ਮਿਲਦਾ ਤਾਂ ਯੂਰੀਆ ਦੇ ਨਾਲ ਉਹਦੇ ਕੁਝ ਅਮੀਨੋ ਐਸਿਡ ਨਹੀਂ ਬਣਦੇ, ਕੁਝ ਸਲਫਰ ਦੇ ਨਾਲ ਬਣਦੇ, ਫਿਰ ਉਹਦੀ ਮੁਕੰਮਲ ਪ੍ਰੋਟੀਨ ਰਿਕੁਆਇਰਮੈਂਟ ਪੂਰੀ ਹੁੰਦੀ ਆ। ਉਹ ਸੈਲਫ ਮੈਨੂਫੈਕਚਰ ਕਰਦੀ ਹੈ, ਇਸ ਨੂੰ ਸੈਲਫ ਪ੍ਰੋਡਿਊਸ ਕਰਦੀ ਹੈ। ਜੇ ਆਪਾਂ ਤੱਤ ਨਾ ਦੇਵਾਂਗੇ, ਚਾਹੇ ਰੇਤਲਾ ਵਾਹਣ, ਚਾਹੇ ਡਾਕਰ ਆ, ਦਰਮਿਆਨਾ ਸਲਫਰ ਦੀ ਘਾਟ।